ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਟੌਪ ਦੀਆਂ ਨੇ, ਇੱਕ ਐਰ ਸ਼ਹਿਰ ਬਰੀਡ ਆ ਗਈ ਤੇ ਇੱਕ ਬਾਈ ਜਰਸੀ ਆ ਗਈ, ਤੇ ਦੋਵੇਂ ਗਰਮੀਆਂ ਦੇ ਐ ਮੰਨ ਲਓ ਤੋਹਫੇ ਆ ਗਏ। ਇੱਕ ਤਾਂ ਗੱਭਣ ਥੋੜੇ ਦਿਨ ਲੈਂਦੀ ਆ ਤੇ ਇੱਕ ਬਾਈ ਤਾਜੀ ਸੂਈ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਰ? ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ ਕਿਹੜਾ?
ਨੇੜੇ ਜਲਾਲ ਰਹਿ ਗਿਆ, ਭਾਈ ਕਾ ਜਲਪੁਰਾ ਰਹਿ ਗਿਆ ਇੱਧਰ ਜੀ।
ਠੀਕ ਆ ਬਾਈ।
ਹਾਂਜੀ, ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਐਰ ਸ਼ਹਿਰ ਬਰੀਡ ਆ ਗਈ ਬਾਈ, ਤੇ ਕਿਹੜਾ ਸੂਆ ਸੂਈ ਆ ਬਾਈ ਇਹ?
ਹਾਂ, ਏਅਰ ਸ਼ਹਿਰ ਚ ਆ ਗਈ। ਹਾਂਜੀ, ਇਹ ਦੂਜਾ ਸੂਆ ਸੂਈ ਹੈ ਰਿਜਲ ਜੀ।
ਦੂਜਾ ਸੂਆ ਰਜਨਲ ਸੂਈ ਆ।
ਹਾਂਜੀ, ਇਹ ਕੱਲ੍ਹ ਰਾਤ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਠੀਕ ਆ। ਜੇਰ ਵਗੈਰਾ ਸਾਰਾ ਕੁਛ ਓਕੇ ਆ?
ਹਾਂ, ਆਪਾਂ ਸੂਈ ਸੂਈ ਲਿਆ, ਸੂਈ ਹੁਣੀ ਆਈ ਆਪਣੇ ਕੋਲ, ਦੋ ਘੰਟੇ ਹੋਏ ਆ।
ਠੀਕ ਆ ਬਾਈ।
ਹਾਂਜੀ, ਉਹ ਠੰਡੀ ਸੀ ਲਾ, ਪਿੱਛੇ ਬੱਚਾ ਜੀ।
ਤੇ ਬੱਚਾ ਬਾਈ ਕੀ ਦੇਤਾ? ਬੱਚਾ ਜਰਸੀ ਦਾ ਦੇਗੀ ਹਨਾ?
ਹਾਂ, ਜਰਸੀ ਦਾ ਜੀ।
ਬੱਚਾ ਬਾਈ ਵੱਸਾ ਮਗਰ, ਬੱਚਾ ਜਰਸੀ ਦਾ ਦੇਗੀ। ਤੇ ਕਿੰਨਾ ਕੁ ਬੋਲਾ ਬਾਈ ਕੱਢਤਾ ਫਿਰ?
ਬੋਲਾ ਆਪਾਂ ਤੜਕੇ ਕੱਢਿਆ ਛੇ ਕਿਲੋ, ਇੱਕੋ ਬੱਚੇ ਨੂੰ ਪਿਆ ਤਾ ਜੀ।
ਠੀਕ ਆ,
ਹਾਂ, ਪਹਿਲੇ ਸੂਏ ਰਿਕਾਰਡ ਉਹਨਾਂ ਨੇ ਵੀਹ ਲੀਟਰ ਦੱਸਿਆ, ਆਪਾਂ ਅਠਾਰਾਂ ਮੰਨ ਕੇ ਲਈ ਆ। ਬਾਕੀ ਗਾਂ ਅਗਲੇ ਦੀ ਸੇਵਾ ਜੀ, ਹੁਣ ਦੁੱਧ ਚੋਣਾ ਤਾਂ ਕਿਆ ਸੇਵਾ ਦਾ।
ਠੀਕ ਆ। ਹੂੰ ਇੱਕ ਗੱਲ ਹੋਰ, ਆਇਰ ਸ਼ਹਿਰ ਮਿਲਦੀ ਨਹੀਂ ਹਨਾ?
ਹਾਂ, ਇਹ ਵੇਖ ਲਓ ਜੀ, ਤੋਹਫਾ ਹੀ ਇੱਕ ਹਿਸਾਬ ਦਾ।
ਹੂੰ ਤੋਹਫਾ ਆ ਗਿਆ ਬਾਈ, ਆਇਰ ਸ਼ਹਿਰ ਬਰੀਡ ਮਿਲਦੀ ਬਹੁਤ ਘੱਟ। ਥਣ ਚੈੱਕ ਕਰੋ, ਕਿਆ ਬਾਤ ਆ ਬਾਈ, ਮੋਟਾ ਮੋਟਾ ਥਣ ਲਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਾ ਪੂਰੇ ਗੈਪ ਤੇ ਆ।
ਬਾਕੀ ਥਾਂ ਥੋਂ ਦੀ ਕੁਆਲਿਟੀ ਵੇਖ ਲਓ ਕਿੱਡੀ ਸੋਹਣੀ ਆ। ਦੁੱਧ ਵੀਹ ਬਾਈ ਕਿਲੋ ਪਿਆ ਜੂਗੀ ਬਾਈ, ਸੇਵਾ ਵਾਲਾ ਬੰਦਾ ਦਾ
ਹੂੰ ਬਾਕੀ ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰ ਸਕਦਾ, ਬੜੀ ਕਮਾਲ ਦੀ ਆ।
ਥੋੜਾ ਡਰਦੀ ਆ।
ਹਵਾਨਾ ਵੀ ਬਹੁਤ ਸੋਹਣਾ ਤਿਆਰ ਕਰਿਆ ਹਨਾ।
ਹਾਂ ਹਾਂ, ਬਹੁਤ ਸੋਹਣਾ ਜੀ।
ਹੂੰ ਖੋਲ ਦੇ ਬਾਈ, ਤੋੜ ਦੇ ਮਾੜੀ ਜੀ ਖੋਲ ਕੇ। ਪਲੀ ਵੀ ਦੇਖੋ ਬਾਈ, ਸੈਨਿੰਗ ਚਮਕ ਵਾਲੀ ਹੈਗੀ, ਪਤਲੀ ਜੀ ਮਤਲਬ ਕਿ ਸਰੀਰ ਦੀ ਆ ਹਨਾ।
ਹਾਂ, ਸ਼ਾਈਨਿੰਗ ਕਿੰਨੀ ਆ ਪਿੰਡੇ ਤੇ, ਧੁੱਪੇ ਲਿਸ਼ਕਦੀ ਆ, ਵੇਖ ਲਿਓ।
ਹੂੰ ਸਹੀ ਗੱਲ ਆ, ਲਿਸ਼ਕਦੀ ਆ ਬਾਈ, ਸਹੀ ਗੱਲ ਆ। ਜਿਵੇਂ ਸੂਪ ਆ ਪਸ਼ੂ ਸੂਏ ਤੋਂ ਬਾਅਦ ਨਹੀਂ ਫਿੱਕਾ ਜਿਹਾ ਦਿਸਣ ਲੱਗ ਜਾਂਦਾ, ਉਵੇਂ ਹੀ ਪਈ ਆ।
ਹਾਂ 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 ਹਾਂ, ਹਜੇ ਆ ਕੇ ਨਾ ਪੱਠੇ ਪੁੱਠੇ ਦੇ ਚੱਕੇ ਨਹੀਂ।
ਠੀਕ ਆ ਬਾਈ।
ਹਾਂਜੀ ਹਾਂਜੀ,
ਬਾਕੀ ਲੇਵਾ ਬਾਈ ਚੈੱਕ ਕਰੋ, ਕਿੰਨਾ ਕੁ ਬਾਈ ਦੁੱਧ ਐਸਟੀਮੇਟ ਦੇ ਦੂਗੀ?
ਦੁੱਧ ਬਈ ਯਾਰ ਵੀਹ ਬਾਈ ਕਿਲੋ ਦਾ ਲੱਗਦਾ ਆਪਣੇ ਤਾਂ, ਵੀਹ ਕੁ ਮੰਨ ਕੇ ਆਪਾਂ ਲਈ ਆ।
ਠੀਕ ਆ।
ਤੇ ਬਾਹ ਗਾਂ ਵਾਲੇ ਦੀ ਸੇਵਾ ਦਾ ਹੁੰਦਾ ਦੁੱਧ ਤੱਕ ਨਹੀਂ, ਜਿੰਨਾ ਆਪਣੇ ਕੋਲ ਹਾਜ਼ਰ ਆ, ਆਪਾਂ ਤੜਕੇ ਛੇ ਕਿਲੋ ਬੋਲਾ ਕੱਢਿਆ, ਕੋਈ ਬੱਚੇ ਬੱਚੇ ਨੂੰ ਪਿਆ ਤਾ।
ਹੂੰ ਤੇ ਚਵਾਈ ਕਿਵੇਂ ਲੱਗੀ ਆ?
ਚਵਾਈ ਬਹੁਤ ਸੋਹਣੀ, ਧਾਰਾ ਮਾਰ ਦਿੰਦਾ ਬਈ, ਠੰਡੀ ਆ।
ਠੀਕ ਆ। ਠੰਡੀ ਸੀਲ ਫੁੱਲ ਆ ਬਾਈ, ਕਹਿੰਦਾ ਧਾਰਾ ਮਾਰ ਦਿੰਦੇ। ਚਵਾਈ ਚਬੂਈ ਇੱਕ ਨੰਬਰ ਆ।
ਮਾੜਾ ਕੈਮਰੇ ਤੇ ਬੜਾ ਜਾ ਕੇ
ਥਣ ਚੈੱਕ ਕਰੋ, ਬੜਾ ਕਮਾਲ ਦਾ ਮੁੱਠੀ ਵਾਲਾ ਥਣ, ਪੂਰੇ ਗੈਪ ਤੇ ਬਾਈ ਥਣ ਲੱਗੇ ਹੋਇਆ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਬਾਕੀ ਫੇਸ ਬਿਊਟੀ ਆਪਾਂ ਨੇੜੇ ਤੋਂ ਚੈੱਕ ਕਰਵਾਉਂਦੇ ਆ, ਬਹੁਤ ਪਿਆਰੀ ਆ।
ਨਿਆਣਾ ਵੀ ਲੈਂਦੀ ਆ ਬਾਈ।
ਠੀਕ ਆ ਬਾਈ,
ਹਾਂ, ਨਿਆਣਾ ਵੀ ਪਾਲੀ ਦਾ ਆ, ਬਿਨਾਂ ਨਿਆਣਾ ਤੋਂ ਧਾਰਾ ਮਾਰਾਂਗੇ।
ਠੀਕ ਆ, ਜਿਵੇਂ ਮਰਜ਼ੀ ਮਤਲਬ ਉਹ ਕਰ ਲਓ।
ਹਾਂ ਹਾਂ, ਜਿਵੇਂ ਮਰਜੀ। ਠੰਡੀ ਸੀਲ ਤਾਂ ਬਹੁਤ ਆ ਬਾਈ ਯਾਰ।
ਕਿਆ ਬਾਤ ਆ ਯਾਰ। ਇੱਕ ਗੱਲ ਹੋਰ ਆ ਬਾਈ, ਗਰਮੀਆਂ ਦੇ ਤੋਹਫੇ ਆ ਗਏ।
ਤੋਹਫੇ ਆ ਬਾਈ ਯਾਰ ਆਪਣੇ ਨਾਲ ਤੂੜੀ ਵਾਲੇ ਬਰਾਂਡੇ 'ਚ ਖੜਨਾ, ਹੁਣ ਤੂੜੀ ਇੱਕ ਹਿਸਾਬ ਦੀ ਨਾਲ ਪਾਈ ਵੀ ਆ।
ਹੂੰ ਲੈ ਬਾਈ ਤੂੜੀ ਪਈ ਆ, ਕੋਈ ਇੱਥੇ ਸੱਤ ਤੇ ਪੱਖਾ ਨਹੀਂ, ਮੌਜ ਨਾਲ ਖੜੀਆਂ, ਕੋਈ ਹੌਂਕਦੀ ਨਹੀਂ, ਮੌਜ ਨਾਲ ਖੜੀ ਆ।
ਹਾਂ, ਨਾ ਹੌਕਣ ਵਾਲੀ ਹੈ ਨਹੀਂ, ਸਹੀ ਗੱਲ ਹੈ।
ਉੱਤਰ ਤਾਂ ਮਿੰਟ ਚ ਆਉਂਦੀ ਆ ਹਨਾ।
ਹਾਂ ਹਾਂ ਨਾਲ ਦੀ ਨਾਲ ਹੀ ਬਈ।
ਲੈ ਬਾਈ ਚੈੱਕ ਕਰੋ, ਨਾਲ ਦੀ ਨਾਲ ਹੀ ਕਰਮ ਵਾਲੇ ਉਤਰੇ। ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ, ਪਸਮਾ ਕਰੇ ਤੋਂ ਬਾਅਦ ਤਾਂ ਥਣ ਕੁਛ ਹੋਰ ਹੀ ਕੱਢਣਾ ਕਰਮਾ।
ਹਾਂ ਬਹੁਤ ਕੱਢਿਆ ਹੋਣਾ ਇਹਨੇ। ਬਾਕੀ ਲੇਵਾ ਦਿਖਾ ਦਿਓ ਮੂਹਰੇ ਕਿੰਨਾ ਲਈ ਫਿਰਦੀ ਆ, ਨਾੜਾ ਨੂੜਾ ਵੇਖੋ ਆ ਲੇਵੇ ਤੇ।
ਹੂੰ, ਸਹੀ ਗੱਲ ਆ। ਗਿੱਠ ਲੇਵਾ ਬਾਈ ਮੂਹਰ ਨੂੰ ਲਈ ਫਿਰਦੀ ਆ, ਨਾੜਾਂ ਨੂੜਾਂ ਨਾ ਚੈੱਕ ਕਰ ਸਕਦੇ ਹੋ, ਬਰੀਕੀ ਚ ਨਾੜਾਂ।
ਠੰਡੀ ਠੁੰਡੀ ਦਾ ਬਹੁਤ ਬਾਈ, ਕੈਮਰੇ ਤੇ ਮਾੜਾ ਜਗਦੀ ਕਰਕੇ ਨੀ ਫੈਨ ਬਾਈ ਯਾਰ ਮੱਝਾਂ ਬਰਾਬਰ ਆਉਣੀ ਆ।
ਜਿਹੜੀ ਫੈਟ ਆਊਗੀ ਬਾਈ ਉਹ ਵੀ ਐ ਲਾ ਲਓ ਮੱਝਾਂ ਵਰਗੀ। ਹੂੰ, ਨਾਲੇ ਹੋਰ ਗੱਲ ਆ ਬਾਈ, ਜੜੀਆਂ ਬੂਟੀਆਂ ਦਵਾਈਆਂ ਦੇਣ ਦਾ ਵੀ ਘੱਟ ਖਰਚਾ ਵੀ ਹੈ ਹੀ ਨਹੀਂ ਇੱਕ ਗੱਲੋਂ ਤਾਂ, ਕਿਉਂਕਿ
ਹਾਂ ਨਹੀਂ ਬਾਕੀ ਯਾਰ ਬਾਈ ਹੁਣ ਆਪਾਂ ਡੇਢ ਲੱਖ ਦੀ ਮੱਝ ਲੈਨੇ, ਉਹਦੇ ਬਰਾਬਰ ਆ ਜਾਣਾ ਇਹਨੇ।
ਬਰਾਬਰ ਆ ਜਾਣਾ। ਸਹੀ ਗੱਲ ਆ।
ਹਾਂ ਮੱਝ ਇਹਨਾਂ ਦੁੱਧ ਫਿਰ ਵੀ ਨਹੀਂ ਦੇਣਾ ਡੇਢ ਲੱਖ ਵਾਲੀ ਨੇ, ਜਿੰਨਾ ਇਹਨੇ ਦੇ ਜਾਣਾ।
ਹੂੰ, ਕਿਆ ਬਾਤ ਆ ਬਾਈ। ਲੈ ਚੈੱਕ ਕਰ ਸਕਦੇ ਹੁਣ, ਚਵਾਈ ਚੈੱਕ ਕਰਾਉਣੇ ਆ ਕਰਮ ਵਾਲੀ ਦੀ। ਥਣ ਤਾਂ ਮੈਂ ਕਹਿਣਾ ਜੇ ਕੋਈ ਅਣਜਾਣ ਕਹਿੰਦਾ ਮੈਂ ਸਿੱਖਣੀ ਆ ਸਿੱਖ ਲਓ ਹਨਾ।
ਬਹੁਤ ਸੋਹਣਾ ਬਾਈ ਯਾਰ, ਸਹੀ ਗੱਲ ਹੈ,
ਲੈ ਬਾਈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਆ ਬਾਈ ਹਨਾ, ਨਿਬੜਦੀ ਆ ਹਨਾ।
ਬਹੁਤ ਮੋਟੀ ਚਵਾਈ ਹੈ ਬਾਈ ਯਾਰ, ਮੈਂ ਨਾ ਨਜ਼ਾਰਾ ਯਾਰ ਬਾਈ ਯਾਰ।
ਕਿਆ ਬਾਤ ਆ ਬਾਈ, ਫਰਸ਼ ਗੁੱਥੀਆਂ ਕੱਢਣ ਵਾਲਾ ਕੰਮ ਕਰਦੀ ਆ ਕਰਮ ਵਾਲੀ ਦੀ ਚਵਾਈ, ਇੰਨੀ ਇੱਕ ਨੰਬਰ ਚਵਾਈ ਹੈਗੀ, ਮੋਟੀ ਮੋਟੀ ਆ, ਨਿਬੜਦੀ ਹੈਗੀ।
ਹਾਂ
ਇਹ ਨਹੀਂ ਹੈਗਾ ਵੀ ਜਿਹੜਾ ਬਹਿ ਗਿਆ ਉੱਠਣ ਵਾਲਾ ਕੰਮ ਹੀ ਆ ਕਹਿੰਦਾ।
ਹਾਂ ਹਾਂ ਸਹੀ ਗੱਲ ਹੈ ਬਾਈ,
ਕਿਆ ਬਾਤ, ਪਤਾ ਲੱਗਦਾ ਬਈ ਖੜਕਾ ਹਨਾ।
ਪੋਲੀ ਆ ਧਾਰ ਬਾਈ ਯਾਰ।
ਹੂੰ, ਸਹੀ ਗੱਲ ਆ।
ਲੈ ਹਾਂ ਲੈ ਜਿੰਨਾ ਮਰਜ਼ੀ ਭਰਾ ਲਾ।
ਮੇਨ ਗੱਲ ਵੀਰੇ ਪੋਲੀ ਦੀ ਹੁੰਦੀ ਆ ਕਿ ਨਹੀਂ, ਮੋਟੀ ਚਵਾਈ ਹੋਵੇ ਪੋਲੀ ਹੋਵੇ ਨਿਬੜਨ ਵਾਲੀ। ਲੈ ਹਜੇ ਧਾਰਾਂ ਮਾਰੀਆਂ ਬਾਈ ਥੋੜੀਆਂ, ਦੁੱਧ ਚੈੱਕ।
ਹਾਂ ਆ ਹੁਣ ਵਿਖਾ ਦੇ ਮਾੜਾ ਜਿਹਾ, ਫੁਹਾਰਾ ਵਿਖਾਉਂਦੀ ਸੀ ਪਹਿਲਾਂ।
ਹੂੰ, ਲੈ ਚੈੱਕ ਕਰੋ ਬਾਈ।
ਲੈ ਫੁਹਾਰਾ ਪੂਰਾ ਤਾਂ ਬੇਫਿਕਰ ਰਹਿਣਾ ਆਪਣੇ।
ਠੀਕ ਹੈ ਬਾਈ, ਮੋਟੀ ਮੋਟੀ ਆ ਬਾਈ, ਇੱਕ ਨੰਬਰ ਚਵਾਈ ਆ।
ਲੈ ਕਿੰਨਾ ਦੁੱਧ ਵਰ ਗਿਆ ਥੱਲੇ।
ਮੇਨ ਗੱਲ ਨਾ ਯਾਰ ਇੰਨਾ ਥਣ ਨਹੀਂ ਚੰਗਾ ਮਿਲਦਾ ਹਨਾ।
ਹਾਂ ਹੁਣ ਉਹ ਪੱਟਿਆ ਹੀ ਥਣ ਵੇਖ ਲਾ, ਪਸਮਾ ਕਰੇ।
ਕਿਆ ਲੈ ਬਾਈ ਪਸਮਾ ਕਰਿਆ ਵਾ ਦੇਖੋ ਇੱਕ ਨੰਬਰ। ਤੇ ਬਾਈ ਮੁੱਲ ਫਿਰ ਕੀ ਰਹੂ? ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ।
ਮੁੱਲ ਜਾਇਜ਼ ਹੀ ਕਰਾਂਗੇ ਬਾਈ ਯਾਰ ਲੈਣ ਦੇ ਨਾਲੇ।
ਹੂੰ
ਮੁੱਲ ਪਚਾਸੀ ਕਰਾ ਲਾ, ਜੋ ਮਰਜ਼ੀ ਕਰਾ ਲਾ, ਇਹ ਦੇ ਦਾਂਗੇ ਆਪਾਂ ਸਹੀ ਛਿਹੱਤਰ ਹਜ਼ਾਰ ਰੁਪਏ ਦੀ।
ਹੂੰ ਛਿਹੱਤਰ ਦੀ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਚਾਸੀ ਕਰਾ ਲਾ, ਭਾਵੇਂ ਜਿੰਨਾ ਮਰਜ਼ੀ ਕਰਾ ਲਾ ਬਾਈ।
ਹਾਂ ਹਾਂ ਬਾਕੀ ਜਿੱਥੋਂ ਲਈਏ ਬਾਈ ਨੱਬੇ ਪਚਾਨਵੇਂ ਉਹ ਵੀ ਮੰਗਦੇ ਸੀਗੇ,
ਹੂੰ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ ਬਾਈ।
ਬਸ ਛਿਹੱਤਰ ਦੀ ਮਾਨ ਤਾਨ ਕਰ ਦਾਂਗੇ, ਬਸ ਛੋੜ ਛੱਪਾ ਹੀ ਕਰਾਂਗੇ ਬਾਈ।
ਠੀਕ ਆ ਬਾਈ, ਛੋੜ ਛੱਪਾ ਹੋ ਜੂ।
ਹਾਂ ਇਹੋ ਜਿਹੀ ਬਰੀਡ ਮਿਲਦੀ ਨਹੀਂ ਲਾਲਾ ਸਾਹਿਬ ਹੁਣ, ਬਾਕੀ ਨੇ ਡਿਮਾਂਡ ਬਹੁਤ ਹੈ ਇਹਨਾਂ ਦੀ।
ਸਹੀ ਗੱਲ ਆ ਬਾਈ। ਹੂੰ, ਇੱਕ ਗੱਲ ਹੋਰ ਆ, ਜਿਹੜੇ ਬੰਦੇ ਨੇ ਬਾਈ ਯਾਰ ਸ਼ਹਿਰ ਤੋਂ ਬੱਚੇ ਪੈਦਾ ਕਰਾਉਣੇ ਹੋਣਗੇ ਬਹੁਤ ਚੰਗਾ।
ਹਾਂ ਬਾਕੀ ਹੁਣ ਬਾਈ ਘਰੇ ਵੀ ਖੜੀ ਜਚੂਗੀ, ਜਿਹੜੇ ਖੋਰਲੀ ਤਾਂ ਖੜੀ ਹੋਈ ਦਿਸਣਾ ਇੱਥੇ, ਤੂੰ ਆ ਕੇ ਕਹਿਤਾ ਕਿ ਸਹਿਣੀ ਕਿੰਨੀਆਂ ਪਿੰਡੇ ਤੱਕ ਨਹੀਂ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ, ਸਹੀ ਗੱਲ ਆ।
ਹਾਂ ਹਾਂ
ਜਚਣਾ ਵਾਲਾ ਪਸ਼ੂ ਹੈਗਾ ਘਰੇ ਖੜਾ ਵੀ ਸੋਹਣਾ ਲੱਗੋ, ਆਇਆ ਵੀ ਕਹੂਗਾ, ਜੇ ਕੋਈ ਆਊਗਾ ਵੀ ਉਹ ਵੀ ਕਹੂਗਾ ਵੀ ਬਰੀਡ ਬਰੀਡ ਹੀ ਆ।
ਹਾਂ ਸਹੀ ਗੱਲ ਆ। ਹਾਂ ਕਿ ਇੰਨੀ ਸੋਹਣੀ ਕਿੱਥੋਂ ਲਿਆਏ ਆ।
ਹੂੰ,
ਨਹੀਂ ਆਪ ਨੂੰ ਜੱਜਦੀ ਆ ਬਈ ਯਾਰ, ਜਿਹੜੀ ਚੀਜ਼ ਆਪ ਨੂੰ ਜਚੀ ਤਾਂ ਗਾਂਹ ਨੂੰ ਕਿਵੇਂ ਨਾ ਜਚੂਗੀ।
ਸਹੀ ਗੱਲ ਆ ਬਾਈ। ਅੱਗੇ ਬਾਈ ਦੋ ਨੰਬਰ ਫੁੱਲ ਵੱਡੀ, ਫੁੱਲ ਵੱਡੀ ਜਰਸੀ ਆ ਗਈ ਬਾਈ।
ਇਹ ਵੀ ਜਰਸੀ ਆ ਪੰਜਾਬ ਵਾਲੀ ਵੱਡੀ ਆਈ। ਹਾਂ ਪੂਰੀ, ਇਹ ਤੀਜਾ ਸੂਆ ਸੂੰਦੀ ਆ, ਮੈਂ ਕਹਿਣ ਨੂੰ ਦੂਜਾ ਵੀ ਕਹਿ ਦਾਂਗੇ, ਓਰੀਜਨਲ ਤੀਜਾ ਸੂਆ ਸੂੰਦੀ ਆ।
ਹੂੰ ਬਾਈ, ਜੇ ਢਾਂਚੇ ਦੀ ਗੱਲ ਕਰੀਏ ਬੜਾ ਚੌੜਾ ਯਾਰ ਹਨਾ, ਲੰਮੇ ਕੱਦ ਦੀ ਆ।
ਹਾਂ ਵੱਡੀ ਸਟੋਲ ਦੁੱਧ ਵੀ ਚੰਗਾ ਪਾਇਆ ਬਾਈ ਉਹਨਾਂ ਨੇ, ਆਪਾਂ ਨੂੰ ਵੀਹ ਲੀਟਰ ਕਿਹਾ ਵੀ ਸਾਡਾ ਚੋਇਆ ਵਾ।
ਕਿੰਨਾ ਕੁ ਕੱਢਿਆ? ਠੀਕ ਆ।
ਹਾਂ ਗਾਂ ਵੀ ਦੱਸਦੀ ਆ।
ਹੂੰ, ਹਵਾਨਾ ਚੈੱਕ ਕਰੋ ਬਾਈ, ਜਦੋਂ ਨਾ ਸੂਣਾ ਨਾ ਮੈਂ ਕਹਿਣਾ ਜਿਹਨੂੰ ਅਗਲਾ ਕਹਿੰਦਾ ਵੀ ਪੰਡਾ ਬੰਨੀਆਂ, ਉਹ ਇਹਨੇ ਬੰਨਣੀਆਂ।
ਹਾਂ ਹਾਂ ਹਜੇ ਲੈਂਦੀ ਆ ਪੰਜ ਛੇ ਦਿਨ ਲੈਂਦੀ ਆ ਆਰਾਮ ਨਾਲ, ਬਾਕੀ ਠੰਡੀ ਐਨ ਕਿ ਛੱਡ ਛੱਪੇ ਵਾਲੀ ਬਈ ਯਾਰ, ਲੈ ਜੇ ਮਰਜ਼ੀ ਗੱਟੇ ਫੜੀ ਨਹੀਂ ਲੈ।
ਪੰਜ ਛੇ ਦਿਨਾਂ ਦੀ ਕੱਚੀ ਆ। ਲੈ ਜੇ ਥੱਲੇ ਦੀ ਲੰਗੀ ਚਲੋ ਬਾਈ, ਕੋਈ ਚੱਕਰ ਹੀ ਨਹੀਂ ਬਾਈ।
ਬਾਕੀ ਥਾਣ ਵੇਖ ਕਿੱਡਾ ਸੋਹਣਾ ਲੈ।
ਮੈਂ ਕਹਿਣਾ ਕਿਆ ਬਾਤ ਆ, ਗੁੱਲੇ ਵਾਲਾ ਥਾਣਾ ਮੋਟਾ ਮੋਟਾ ਥਾਣਾ।
ਹਾਂ ਚਵਾਈ ਵੀ ਭੋਲੀ ਆ ਬਈ, ਆਪਾਂ ਖਿੱਚੀ ਆ।
ਠੀਕ ਆ।
ਹਾਂ ਹੁਣ ਬਾਹਲੀ ਖਿੱਚਣ ਨੂੰ ਉਹਨਾਂ ਨੇ ਖਿੱਚ ਕੇ ਹੁਣ ਵੀ ਵਿਖਾ ਦਗੇ, ਚਲੋ ਬੱਚਾ ਮੁੜ ਕੇ ਧਰ ਦਿੰਦਾ ਕੀ ਉਹ ਵੀ ਖਿੱਚੀ ਤੋਂ।
ਹੂੰ, ਸਹੀ ਗੱਲ ਆ ਬਾਈ। ਲੈ ਚੈੱਕ ਕਰੋ, ਬਾਲਟਲਾਂ ਫੁੱਲ ਪਈਆਂ।
ਲੈ
ਅੱਡਰ ਦੀ ਜੇ ਗੱਲ ਕਰੀਏ ਨਾ, ਮੁਲਾਇਮ ਜਿਹਾ ਅੱਡਰ ਆ, ਕੱਪੜੇ ਵਰਗਾ ਅੱਡਰ ਆ।
ਕੱਪੜੇ ਯਾਰ ਕਰ ਵੇਖ ਬਾਈ।
ਮੈਂ ਕਹਿੰਦਾ ਬਾਈ ਜਦੋਂ ਬਾਲ ਕੱਢੇ ਸੂਹ ਨਾ ਲੈ ਜਾਣਾ ਹਨਾ।
ਹਾਂ ਹਾਂ ਲੈ ਜਾਣਾ ਬਾਈ, ਲੇਵਾ ਯਾਰ ਹਜੇ ਲਾਉਣ ਲੱਗ ਗਿਆ, ਲਾਲੀਆਂ ਵਿਖਾਉਣ ਲੱਗ ਗਈ।
ਹੂੰ ਤੇ ਠੰਡੀ ਸੀਲ ਬਾਈ ਦੇਖੋ ਲੈ, ਕਿਆ ਬਾਤ ਹੈ।
ਬਹੁਤ ਠੰਡੀ ਆ ਬਾਈ ਯਾਰ, ਲੈ ਜਿੱਧਰ ਮਰਜ਼ੀ ਬਹਿ ਜਾ ਲੈ।
ਸਹੀ ਗੱਲ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਉਧਰੋਂ ਬਹਿ ਜਾ ਇਧਰੋਂ ਬਹਿ ਜਾ, ਇਹ ਨਹੀਂ ਹੈਗਾ ਬਾਈ ਲੱਤ ਛੜ ਕਰੂਗੀ।
ਹਾਂ ਜਿਵੇਂ ਮਰਜ਼ੀ ਹੱਥ ਫੇਰੀ ਜਾਈ। ਹਾਂ ਹਾਂ ਸਹੀ ਗੱਲ ਆ ਬਾਈ।
ਦੁੱਧ ਪਸ਼ੂ ਘੱਟ ਦੇ ਦੇ ਕੋਈ ਗੱਲ ਨਹੀਂ ਹੁੰਦੀ, ਪਰ ਜੇ ਠੰਡਾ ਸੀਲ ਹੋਵੇ ਉਹ ਤਾਂ ਬੜਾ ਫਾਇਦਾ ਕਿ ਨਹੀਂ।
ਹਾਂ ਹਾਂ ਸਹੀ ਗੱਲ ਆ ਬਾਈ ਯਾਰ,
ਖੋਲ ਦੇ ਨੂੰ ਬਾਈ, ਤੋੜ ਦੇ ਮੜੀ ਜੀ ਖੋਲ ਕੇ। ਬਾਕੀ ਵੀਰ ਕੋਈ ਵੀ ਇਹ ਨਾ ਸਮਝੋ ਬਾਈ ਛੋਟੀ ਆ, ਵੱਡੀ ਆ ਗਈ।
ਪੂਰਾ ਵੱਡਾ ਜੀ, ਸਹੀ ਗੱਲ ਆ।
ਜਿੱਡੀ ਤੁਸੀਂ ਵੀਡੀਓ 'ਚ ਦੇਖੋਗੇ ਤੁਸੀਂ ਉਹਨੂੰ ਦੁੱਗਣੀ ਦਿਖੂਗੀ, ਘੱਟ ਨਹੀਂ ਦਿੰਦੀ ਆਇਆ ਨੂੰ।
ਹਾਂ ਸਹੀ ਗੱਲ ਆ। ਬਾਕੀ ਚਾਰੂ ਚੂਰੂ ਬਹੁਤ ਆ।
ਹੂੰ
ਬਾਕੀ ਐ ਨੀ ਕਿ ਬਡੌਲ ਜੀ ਲਾ ਕੇ ਅਗਲਾ ਕਹਿੰਦਾ ਬੁੱਢੀ ਹੋਊਗੀ ਵੇ ਭਾਈ ਦੀ।
ਮੈਂ ਕਹਿਣਾ ਬਾਈ ਕਿਆ ਬਾਤ ਆ, ਤੋਰਾ ਤਾਰਾ ਇੱਕ ਨੰਬਰ ਆ ਜਮਾ,
ਹਾਂ ਸ਼ੈਨਿੰਗ ਸ਼ੂਨ ਨਾਲੇ ਫੈਟ ਵਾਲਾ ਦੁੱਧ ਇਹਨਾਂ ਨੂੰ ਵਧੀਆ ਫੈਟ ਮੱਝਾਂ ਦੇ ਬਰਾਬਰ ਪਾਉਣਾ ਇਹਨੇ।
ਮੱਝਾਂ ਦੇ ਬਰਾਬਰ ਪਾਉਣਾ। ਸਹੀ ਗੱਲ ਆ ਬਾਈ।
ਹਾਂ ਗਾਂ ਅਗਲੇ ਦੀ ਸੇਵਾ।
ਇੱਕ ਗੱਲ ਹੋਰ ਆ, ਲਾਲੀ ਲੂਲੀ ਬਹੁਤ ਆ ਬਾਈ ਹਨਾ।
ਹਾਂ ਸ਼ੈਨਿੰਗ ਪਿੰਡੇ ਤੇ ਬਹੁਤ ਆ ਦੋਨਾਂ ਦੀ।
ਹੂੰ ਸਹੀ ਗੱਲ ਆ। ਚਮਕ ਚਮਕ ਨਾਲ ਜੇ ਗੱਲ ਕਰੀਏ ਬਾਈ ਫੁੱਲ ਆ। ਜੇ ਗੱਲ ਕਰੀਏ ਦੋਵੇਂ ਨਾ ਘਰੇ ਖੜੀਆਂ ਸੋਹਣੀਆਂ ਲੱਗਣਗੀਆਂ ਬਾਈ।
ਪੂਰੀਆਂ ਬਾਈ ਯਾਰ, ਦੁੱਧ ਵੀ ਐ ਨਹੀਂ ਕਿ ਮੁੜ ਕੇ ਪਾਣੀ ਜਾਂ ਪਾਈ ਜਾਣਗੀਆਂ, ਘਿਓ ਖੂ ਵਧੀਆ ਦੁੱਧ ਤੇ ਆਊ ਇਹਨਾਂ ਦੇ।
ਹੂੰ ਨਾਲੇ ਤਾਂ ਬਾਈ ਘਿਓ ਵੀ ਚੰਗਾ ਆਉਣਾਗਾ, ਦੁੱਧ ਵੀ ਜਮਾ ਗਾੜਾ ਹੋਊਗਾ ਬਾਈ ਮੱਝਾਂ ਵਰਗਾ, ਕੋਈ ਇਹ ਨਹੀਂ ਹੋਊਗਾ ਵੀ ਪਤਲਾ ਜਿਹਾ ਹੋਊਗਾ ਕਿ ਨਹੀਂ ਬਾਈ, ਪੀਣ ਚ ਵੀ ਸਵਾਦ ਲੱਗੂਗਾ।
ਹਾਂ ਸਹੀ ਗੱਲ ਆ। ਹਾਂ ਸਹੀ ਗੱਲ ਆ ਪੂਰਾ ਬਾਈ ਯਾਰ।
ਹੂੰ ਤੇ ਇਹਦਾ ਬਾਈ ਫਿਰ ਕੀ ਮੁੱਲ ਆ?
ਇਹ ਦੇ ਦਾਂਗੇ ਅੱਜ ਸਤਾਹਠ ਹਜ਼ਾਰ ਰੁਪਏ ਦੀ।
ਸਤਾਹਠ ਦੀ ਕੱਚੀਆਂ ਵਾਲਾ ਮੁੱਲ ਆ ਬਾਈ, ਜਦੋਂ ਹੋਊਗੀ ਤਿਆਰ ਉਦੋਂ ਉਹ ਹੈ ਜਾਹੂ।
ਹਾਂ ਕੱਚੀਆਂ ਵਾਲਾ ਮੁੱਲ ਆ, ਸਹੀ ਗੱਲ ਆ।
ਮੇਨ ਗੱਲ ਨਾ ਦੁੱਧ ਵਾਲੀ ਨਾੜ ਬਾਈ ਚੈੱਕ ਕਰੋ ਲੈ, ਪੂਰੀ ਫੁੱਲ ਮੋਟੀ ਨਾੜ ਆ।
ਸਹੀ ਗੱਲ ਆ। ਮੁੱਲ ਇਹਦਾ ਵੀ ਪਝੱਤਰ ਕਰਦੇ ਆ ਬਾਈ ਯਾਰ, ਕਈ ਵਿੱਚ ਬਾਈ ਕਹਿੰਦੇ ਤੂੰ ਮੁੱਲ ਕਰਦਾ, ਮੁੱਲ ਨਹੀਂ ਹੁੰਦੇ ਆਪਣੇ।
ਹੂੰ
ਲਾ ਲਓ ਸਾਹਿਬ ਵੀਡੀਓ ਤੇ ਆਇਆ ਅਗਲੇ ਦੀ ਭਕਾਈ ਨਾ ਹੋਵੇ ਆਪਣੀ ਨਾ ਹੋਵੇ, ਕੋਈ ਛੋੜ ਛੱਪੇ ਵਾਲੇ ਹੋ ਜਾਂਦੇ ਹੁੰਦੇ ਆ।
ਸਹੀ ਗੱਲ ਆ ਬਾਈ। ਹੂੰ ਦੇਣ ਲੈਣ ਮੁੱਲ ਹੀ ਹੁੰਦੇ ਆ ਬਾਈ ਕਹਿੰਦਾ, ਤੇ ਬਸ ਅੱਜ ਵੀ ਦੇਣ ਲੈਣੀ ਕਰਤਾ ਦੋਵਾਂ ਦਾ।
ਹਾਂਜੀ ਹਾਂਜੀ
ਜੇ ਕੋਈ ਵੀਰ ਲਊਗਾ ਜੋੜਾ ਤੇ ਬਾਈ ਉਹ ਜਿਹਾ ਹੋਊ।
ਹਾਂ ਉਹੀ ਤਾਂ ਕਰ ਲਾਂਗੇ ਮਾਨਤਾਨ, ਚੱਲ ਕੋਈ ਨਹੀਂ।
ਠੀਕ ਆ ਬਾਈ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।